ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਖਨੌਰੀ ਬਾਰਡਰ ਤੇ। ਆਹ ਵੇਖੋ ਜੀ ਸਵੇਰ ਦਾ, ਸਵੇਰੇ ਸਵੇਰ ਦਾ ਦ੍ਰਿਸ਼। ਆਹ ਵੀਰ ਇੱਧਰ ਬੈਠੇ ਆ, ਆਹ ਸਭਰਾਵਾਂ ਵਾਲੇ ਵੇਖੋ ਕੋਈ ਸਲਾਹ ਮਸ਼ਵਰਾ ਕਰ ਰਹੇ ਆ। ਤੇ ਇਧਰ ਇੱਕ ਚਾਹ ਪਾਣੀ ਦਾ, ਇੱਥੇ ਕਿਸਾਨ ਜਿਹੜੇ ਆ ਉਹ ਤੜਕੇ ਚਾਰ ਵਜੇ ਹੀ ਉੱਠ ਪੈਂਦੇ ਆ। ਇਧਰ ਆ ਦਿਲਬਾਗ ਰੰਧਾਵੇ ਹੋਣੀ ਭਾਂਡੇ ਕਰ ਰਹੇ ਸਾਫ਼।
ਚਾਚਾ ਜੀ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ।
ਹਾਂਜੀ, ਸਾਰੇ ਵੀਰਾਂ ਨੂੰ ਗੁੱਡ ਮਾਰਨਿੰਗ। ਸਵੇਰ ਦੀ ਸੱਜਰੀ ਸਵੇਰ ਕਹਿ ਦਈਏ। ਤੇ ਆ ਤੁਸੀਂ ਦੇਖ ਲਓ ਸਾਡੇ ਮਾਝੇ ਦੇ ਮਝੈਲ ਯੋਧੇ ਜੁਝਾਰੂ, ਇੱਥੇ ਪਹਿਲੋਂ ਵੀ ਉਹ ਡਟੇ ਸੀ ਤੇ ਅੱਜ ਵੀ ਭਾਊ ਜੀ।
ਹਾਂਜੀ, ਖਿੱਚ ਲੀਆਂ ਪ੍ਰਧਾਨ ਜੀ ਤਿਆਰੀਆਂ?
ਆ ਗਏ ਜੀ, ਆਪਣੇ ਬੰਦੇ ਆ ਗਏ ਭਲਾ?
ਨਹੀਂ ਨਹੀਂ, ਇੱਥੇ ਅਜੇ ਚਾਹ
ਹਾਂਜੀ ਹਾਂਜੀ ਹਾਂਜੀ।
ਉਹ ਕਿੱਥੇ ਬੰਦੇ ਕਿੱਥੇ ਆ?
ਚਾਹ ਪੀਣ ਲਈ, ਚਾਹ ਚਾਹ
ਆ ਜੀ ਸਾਡੇ ਜਨਰਲ ਸਕੱਤਰ ਸਾਹਿਬ ਇਸ਼ਨਾਨ ਕਰਨ
ਜਦੋਂ ਤੁਰਨਾ ਆਇਆ ਤੂੰ ਚਾਹ ਨੂੰ ਡਫਲ ਲੱਗ ਪਈ, ਪਹਿਲਾਂ ਉਤਰਿਆ ਕਰ।
ਚਾਹ ਪੀ ਲੈ, ਚਾਹ ਛੇਤੀ ਕਰ।
ਚਾਹ ਵੇਖੋ ਜੀ, ਪ੍ਰਧਾਨ ਸਾਡੇ ਇੰਨੀ ਆ ਡਿਊਟੀ, ਇੱਕ ਛਿਬੜ ਛੱਡ ਚੱਲੇ ਆ, ਦੂਜੀ ਲੈ ਚੱਲੇ ਆ।
ਆ ਆ
ਆਂਦੇ ਵੀ ਛੇਤੀ ਕਰੋ, ਅਜੇ ਹੋਰ ਵੀ ਕੰਮ ਬਹੁਤ ਨੇ।
ਹਾਂ ਹਾਂ
ਅਜੇ ਭਾਊ ਜੀ ਕੱਲ ਚਾਰ ਬੋਰੀਆਂ ਤਾਂ ਖੰਡ ਦੀਆਂ, ਪੰਜ ਪੀਪੇ ਘਿਓ ਦੇ ਲੈ ਕੇ ਆਏ ਆ ਜੀ, ਕਿਉਂਕਿ ਇੱਥੇ ਫੁਲਕਾ ਪਾਣੀ ਪੱਕਦਾ ਹੈ ਜੀ, ਪਰੌਂਠੇ ਪੱਕਦੇ ਆ ਸਵੇਰੇ ਸਵੇਰੇ ਤੇ ਸੰਗਤਾਂ ਦੇ ਵਰਤਾਏ ਜਾਂਦੇ ਆ।
ਹੂੰ ਹੂੰ ਹੂੰ
ਸਾਡੇ ਬਾਬਾ ਜੀ ਦਿਨ ਨਾ ਰਾਤ ਭਾਊ ਜੀ ਦਿਨ ਰਾਤ ਹੀ ਮਿੱਥੇ ਸੇਵਾ ਕਰਦੇ ਆ ਜੀ।
ਹੂੰ ਆ
ਤੇ ਰਾਤ ਨੂੰ ਸੌਣ ਸਮੇਂ ਬੜੀ ਵੱਡੀ ਪ੍ਰੋਬਲਮ ਆਉਂਦੀ ਆ ਜੀ, ਉਹਨਾਂ ਮੰਜਿਆਂ ਦਾ ਵੀ ਪ੍ਰਬੰਧ ਕਰਦੇ ਆ।
ਹੂੰ ਹੂੰ ਚਾਬੀ
ਚਲੋ ਜੀ ਚਲੋ, ਆਜੋ ਵੀ ਆਜੋ ਸਿੰਘੋ ਆਜੋ।
ਖਿੱਚਦੀ ਹੈ ਜੀ। ਆਹ ਵੇਖੋ ਜੀ, ਗੱਡੀ ਦੇ ਮਗਰ ਹੀ ਪਾਈ ਆ ਟਰਾਲੀ।
ਰੌਲਾ ਪਾਈਦਾ ਚਾਹ। ਚਲੋ ਵਾਹਿਗੁਰੂ ਚਲੋ।
ਆ ਬੈਠੇ ਜੀ ਟਰਾਲੀ ਦੇ ਵਿੱਚ ਸਿੰਘ।
ਇਹ ਮੁੰਡੇ ਭਾਵੇਂ ਇੱਕ ਦੋ ਮਗਰ ਨਾ ਪਾ ਦਈਏ। ਹਾਂਜੀ, ਕਾਲੇ ਭਾਵੇਂ ਮਗਰ ਆਦੇ ਮੈਂ ਸੌਖਾ ਹੀ ਹੈ। ਵਾਹ ਬਾਬਾ
ਜੀ।
ਉਹ ਦਵਾਈ ਲੈ ਲਈ।